ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤਸੰਗਤ ਜੀਓ, ਅਸੀਂ ਜੋ ਦਾਤਾਂ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰਕੇ ਪ੍ਰਾਪਤ ਕਰਦੇ ਹਾਂ, ਉਹਨਾਂ ਦਿੱਤੀਆਂ ਹੋਈਆਂ ਪਰਮਾਤਮਾ ਦੀਆਂ ਦਾਤਾਂ ਦਾ ਸ਼ੁਕਰਾਨਾ ਵੀ ਸਾਨੂੰ ਗੁਰੂ ਸਾਹਿਬ ਜੀ ਦੇ ਅਦਬ ਅਤੇ ਭਉ ਦੇ ਵਿੱਚ ਰਹਿ ਕੇ ਹੀ ਕਰਨਾ ਚਾਹੀਦਾ ਹੈ ਅਤੇ ਦਿੱਤੀ ਹੋਈ ਦਾਤ ਦੇ ਪ੍ਰਤੀ ਵੀ ਸਾਨੂੰ ਅਕਾਲ ਪੁਰਖ ਜੀ ਨੂੰ ਸਮਰਪਿਤ ਰਹਿਣਾ ਚਾਹੀਦਾ ਹੈ। ਸ਼ੁਕਰਾਨਾ ਕਰਨ ਲੱਗਿਆਂ ਕੋਈ ਦਰ ਤੋਂ ਭਟਕ ਜਾਂਦੇ ਆ, ਕਿਸੇ ਹੋਰ ਤਰੀਕੇ ਨੂੰ ਅਪਣਾ ਲੈਂਦੇ ਆ। ਇੱਕ ਤਾਂ ਉਸ ਦਾ ਸਮਾਜ ਦੇ ਵਿੱਚ ਮੈਸੇਜ ਬਹੁਤ ਗਲਤ ਜਾਂਦਾ, ਦੂਜਾ ਜਿਹੜੇ ਜੀਵ ਦੇ ਪ੍ਰਤੀ ਅਸੀਂ ਸ਼ੁਕਰਾਨਾ ਕਰ ਰਹੇ ਹੁੰਦੇ ਹਾਂ। ਮੇਰੀ ਡਿਊਟੀ ਬਾਬਾ ਬੁੱਢਾ ਸਾਹਿਬ ਜੀ ਜਨਮ ਸਥਾਨ ਕੱਥੂ ਨੰਗਲ ਵਿਖੇ ਹੈ। ਬਾਬਾ ਬੁੱਢਾ ਜੀ ਦੇ ਘਰ ਦੇ ਵਿੱਚ ਅਨੇਕ ਮਾਈਆਂ ਆ ਕੇ ਪੁੱਤਰਾਂ ਦੀਆਂ ਦਾਤਾਂ ਮੰਗਦੀਆਂ ਨੇ, ਅਨੇਕ ਪਰਿਵਾਰ ਆ ਕੇ ਬੱਚਿਆਂ ਦੇ ਜਨਮ ਦਾ ਸ਼ੁਕਰਾਨਾ ਕਰਵਾਉਂਦੇ ਨੇ। ਬਾਬਾ ਬੁੱਢਾ ਜੀ ਦਾ ਰਿਸ਼ਤਾ ਨਾਤਾ ਇਹ ਅੰਤਰੀਵ ਦੇ ਦਰਦ ਦੇ ਨਾਲ ਜੁੜਿਆ ਹੋਇਆ, ਸੰਗਤਾਂ ਉਹਨਾਂ ਦੇ ਦਰ ਤੇ ਚੱਲ ਕੇ ਆਉਂਦੀਆਂ ਨੇ। ਪਰ ਤਰਾਸਦੀ ਕਈ ਕਈ ਵਾਰੀ ਇਦਾਂ ਦੀ ਬਣਦੀ ਹੈ ਕਿ ਜਦੋਂ ਬੱਚਿਆਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਨੂੰ ਲੈ ਕੇ ਆਉਂਦੇ ਨਾਲ ਕਿ ਆਹ ਸ੍ਰੀ ਅਖੰਡ ਪਾਠ ਸਾਹਿਬ ਜੀ ਇਹਦੀ ਸੇਵਾ ਤੁਸੀਂ ਲੈ ਲਓ ਜੀ, ਸ੍ਰੀ ਅਖੰਡ ਪਾਠ ਸਾਹਿਬ ਜੀ ਕਰਵਾਉਣਾ ਇਸ ਬੱਚੇ ਦਾ ਸ਼ੁਕਰਾਨਾ ਹੈ। ਬਾਬਾ ਬੁੱਢਾ ਜੀ ਦੇ ਬਚਨਾਂ ਬਾਬਾ ਬੁੱਢਾ ਜੀ ਦੇ ਦਰ ਤੋਂ ਸਾਨੂੰ ਪ੍ਰਾਪਤ ਹੋਇਆ। ਬੜੇ ਭਟਕੇ, ਬੜੇ ਭੱਜੇ, ਪਰ ਜਦੋਂ ਬਾਬਾ ਬੁੱਢਾ ਜੀ ਦੇ ਅੱਗੇ ਆ ਕੇ ਡੋਲੜੀਆਂ ਕੀਤੀਆਂ ਨੇ, ਇਹਨਾਂ ਦੇ ਘਰ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਾਤ ਦਿੱਤੀ ਹੈ। ਸਾਡਾ ਬਾਰਾਂ ਸਾਲ ਦਾ, ਸਾਡਾ ਚੌਦਾਂ ਸਾਲ ਦਾ, ਕੋਈ ਲੰਬੇ ਸਮੇਂ ਤੱਕ ਦੀਆਂ ਸਤਸੰਗੀ ਗੱਲਾਂ ਸੁਣਾਉਂਦੇ ਨੇ ਕਿ ਇੰਨਾ ਸਮਾਂ ਭਟਕਦੇ ਲੰਘ ਗਿਆ, ਜਦੋਂ ਗੁਰੂ ਦੇ ਦਰ ਤੇ ਝੁਕੇ ਬ੍ਰਹਮ ਗਿਆਨੀਆਂ ਨੇ ਸਾਡੀ ਇਹ ਝੋਲੀ ਦੇ ਵਿੱਚ ਦਾਤ ਪਾਈ ਹੈ। ਪਰ ਦੁੱਖ ਪਤਾ ਕਿਹੜੀ ਗੱਲ ਦਾ ਹੁੰਦਾ ਕਿ ਜੇ ਕੋਈ ਚਾਰ ਪੰਜ ਸਾਲ ਦਾ ਬੱਚਾ ਤਾਂ ਉਹਦਾ ਸਿਰ ਮੁੰਨਿਆ ਹੁੰਦਾ। ਜੇ ਬ੍ਰਹਮ ਗਿਆਨੀਆਂ ਦੇ ਦਰ ਤੋਂ ਦਾਤ ਪ੍ਰਾਪਤ ਹੋਈ ਤਾਂ ਘੱਟ ਤੋਂ ਘੱਟ ਸਾਡਾ ਵੀ ਤਾਂ ਕੋਈ ਯੋਗਦਾਨ ਬਣਦਾ ਕਿ ਬੱਚੇ ਨੂੰ ਗੁਰਸਿੱਖੀ ਦੇ ਵਿੱਚ ਪਰਪੱਕ ਰੱਖਣਾ। ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੋਂ ਦਾਤ ਪ੍ਰਾਪਤ ਹੋਈ ਤਾਂ ਉਹਨੂੰ ਸਿੱਖ ਬਣਾਉਣ ਦੇ ਵਿੱਚ ਮਾਈ ਦਾ ਕੋਈ ਯੋਗਦਾਨ ਨਾ ਹੋਵੇ, ਪਰਿਵਾਰ ਦਾ ਕੋਈ ਯੋਗਦਾਨ ਨਾ ਹੋਵੇ। ਇੱਕ ਦਿਨ ਮੈਂ ਭੈਣ ਨੂੰ ਗੱਲ ਕਹੀ ਕਿ ਭੈਣਾ, ਤੂੰ ਅੱਜ ਰੋਡੇ ਭੋਡੇ ਸਿਰ ਦੇ ਉੱਤੇ ਹੱਥ ਰੱਖ ਕੇ ਤਾਂ ਕਿੰਨੇ ਕੁ ਮਾਣ ਨਾਲ ਇਹ ਗੱਲ ਕਹਿ ਰਹੀ ਹੈ ਕਿ ਮੈਂ ਬਾਬਾ ਬੁੱਢਾ ਜੀ ਤੋਂ ਇਹਨੂੰ ਪ੍ਰਾਪਤ ਕੀਤਾ, ਇਹ ਬਾਬਾ ਬੁੱਢਾ ਜੀ ਦੇ ਘਰ ਤੋਂ ਮੈਨੂੰ ਮਿਲਿਆ, ਕਦੀ ਇਹਦੇ ਸਿਰ ਵੱਲ ਨਹੀਂ ਵੇਖਿਆ। ਤਾਂ ਉਹ ਪਰਿਵਾਰ ਦੇ ਵਿੱਚ ਸਾਰਿਆਂ ਦੇ ਸਾਹਮਣੇ ਕਹਿਣ ਲੱਗੀ ਕਿ ਬਾਬਾ ਜੀ, ਜੇ ਮੇਰੇ ਅੰਦਰ ਦੀ ਗੱਲ ਪੁੱਛਦੇ ਹੋ ਤਾਂ ਮੈਨੂੰ ਬਹੁਤ ਦੁੱਖ ਹੁੰਦਾ ਹੈ ਕਿ ਇਹਦਾ ਸਿਰ ਮੁੰਨਿਆ ਹੋਇਆ। ਆਹ ਤੁਹਾਡੇ ਸਾਹਮਣੇ ਸਭ ਖੜੇ ਨੇ, ਇਹਨਾਂ ਦੇ ਆਪਣੇ ਕਰੇਜ ਆ, ਇਹਨਾਂ ਦੇ ਆਪਣੇ ਸ਼ੌਕੀਨੀ।
ਤਾਂ ਉਹਨਾਂ ਚੋਂ ਬਜ਼ੁਰਗ ਹੱਥ ਜੋੜ ਕੇ ਕਹਿਣ ਲੱਗਾ ਕਿ ਗਿਆਨੀ ਜੀ, ਇਸ ਪਾਸੇ ਨੂੰ ਕਦੀ ਧਿਆਨ ਹੀ ਨਹੀਂ ਸੀ ਦਿੱਤਾ, ਕਿਰਪਾ ਕਰਿਓ ਕੋਈ ਹੋਰ ਗੱਲ ਨਾ ਅੱਗੇ ਕਰ ਦਿਓ, ਅਸੀਂ ਅੱਜ ਤੋਂ ਬਾਅਦ ਕਦੀ ਇਹਦੇ ਕੇਸ ਨਹੀਂ ਕਟਾਵਾਂਗੇ। ਸਾਡੇ ਪਰਿਵਾਰ ਦੇ ਵਿੱਚ ਚਾਰ ਬੱਚੇ ਹੋਰ ਵੀ ਨੇ ਜਿਹੜੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਵਿਆਹ ਤੋਂ ਸੱਤ ਸੱਤ ਨੌ ਨੌ ਸਾਲ ਬਾਅਦ ਪੈਦਾ ਹੋਏ ਨੇ। ਉਹਨਾਂ ਕਿਸੇ ਦੇ ਵੀ ਸਿਰ ਦੇ ਉੱਤੇ ਉਹਨਾਂ ਨੇ ਕੇਸ ਨਹੀਂ ਰਹਿਣ ਦਿੱਤੇ। ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਗਿਆਨੀ ਜੀ ਸਾਡੀ ਤੁਸੀਂ ਵੀ ਅਰਦਾਸ ਕਰਦੇ ਹੋ ਕਿ ਅਸੀਂ ਅੱਜ ਤੋਂ ਬਾਅਦ ਉਹਨਾਂ ਕਿਸੇ ਵੀ ਬੱਚੇ ਦੇ ਕੇਸ ਨਹੀਂ ਕਤਲ ਕਰਾਵਾਂਗੇ। ਉਹਨਾਂ ਨੂੰ ਅਸੀਂ ਗੁਰਬਾਣੀ ਦੀ ਸੰਥਾ ਦਵਾ ਕੇ ਬਾਬਾ ਬੁੱਢਾ ਜੀ ਦੇ ਰਿਸ਼ਤੇ ਦੇ ਨਾਤੇ ਦੇ ਨਾਲ ਮਾਣ ਕਰ ਸਕਾਂਗੇ ਕਿ ਬਾਬਾ ਬੁੱਢਾ ਜੀ ਦੇ ਘਰ ਤੋਂ ਇਹ ਦਾਤ ਪ੍ਰਾਪਤ ਹੋਈ ਹੈ, ਤਾਂ ਬੱਚੇ ਪਰਿਵਾਰ 'ਚ ਬਹਿ ਕੇ ਬਾਣੀ ਪੜ੍ਹ ਰਹੇ। ਸ਼ੁਕਰਾਨੇ ਤਾਂ ਅਸਲ ਦੇ ਵਿੱਚ ਆਈ ਹੁੰਦੇ।